ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਸ਼ ਹੈ ਗਗਨਦੀਪ ਦੀ ਕਹਾਣੀ ਮਾਂ ਦੀ ਫੁੱਲਵਾੜੀ। ਬਿੰਨੀ ਬਹੁਤ ਉਦਾਸ ਸੀ। ਸਿਮਰਨ ਪੁੱਛਦੀ, ਕੀ ਹੋ ਗਿਆ? ਤਾਂ ਬਿੰਨੀ ਦੱਸਦੀ ਹੈ, ਘਰ ਮਾਂ ਕੋਲੋਂ ਬਹੁਤ ਝਿੜਕਾਂ ਮਿਲੀਆਂ, ਜਦ ਕਿ ਸੁੱਖ ਨੂੰ ਕੁਝ ਨਹੀਂ ਕਿਹਾ ਮੰਮੀ ਨੇ। ਸਾਰਾ ਦੋਸ਼ ਮੇਰਾ ਹੀ ਹੁੰਦਾ। ਕਦੇ ਵੀ ਮੰਮੀ ਵੀਰ ਨੂੰ ਕੁਝ ਨਹੀਂ ਕਹਿੰਦੇ, ਛੋਟਾ ਛੋਟਾ ਕਹਿ ਕੇ ਸਿਰ 'ਤੇ ਬਿਠਾ ਰੱਖਿਆ। ਚੱਲ ਕੋਈ ਗੱਲ ਨਹੀਂ, ਕੀ ਹੋਇਆ ਉਹ ਤਾਂ ਦੱਸ। ਬਿੰਨੀ ਦੱਸਦੀ, ਮੰਮੀ ਭੂਆ ਕੋਲੇ ਗਈ ਹੋਈ, ਭਰਾ ਤੇ ਮੈਂ ਦੋਵੋਂ ਘਰ ਸੀ। ਮੈਂ ਸੁੱਖ ਨੂੰ ਕਿਹਾ, ਮੈਂ ਸਾਰਾ ਕੰਮ ਕਰ ਦਿੱਤਾ, ਤੂੰ ਪਾਣੀ ਪਿਲਾ ਦੇ ਮੱਝਾਂ ਨੂੰ। ਉਸਨੇ ਨਹੀਂ ਪਿਲਾਇਆ, ਮੈਨੂੰ ਹੀ ਉਲਟਾ ਮੇਰੇ ਨਾਲ ਲੜ ਪਿਆ। ਸ਼ਾਮ ਨੂੰ ਛੇ ਵਜੇ ਜਦ ਮੰਮੀ ਘਰ ਆਈ, ਮੱਝਾਂ ਗੇੜੇ ਮਾਰ ਰਹੀਆਂ ਸੀ। ਫਿਰ ਮੰਮੀ ਨੇ ਮੈਨੂੰ ਬਹੁਤ ਝਿੜਕਾਂ ਮਾਰੀਆਂ ਕਿ ਤੂੰ ਵੱਡੀ ਹੈ, ਤੂੰ ਕਰ ਲੈਂਦੀ। ਮੈਂ ਕਿਹਾ ਮੈਂ ਸਾਰਾ ਕੰਮ ਕੀਤਾ। ਫਿਰ ਵੀ ਅੰਮੀ ਚੁੱਪ ਨਹੀਂ ਹੋਈ, ਪੂਰਾ ਇੱਕ ਘੰਟਾ ਲੱਗੀ ਰਹੀ। ਸਿਮਰਨ ਸਿਮਰਨ ਬੋਲੀ, ਚੱਲ ਫਿਰ ਕੀ ਹੁੰਦਾ, ਤੇਰੇ ਕਿਹੜਾ ਲੱਗੀਆਂ ਨੇ ਕਿਤੇ, ਸਮਝ ਲਈ, ਜਿਵੇਂ ਪਈਆਂ ਉਵੇਂ ਉਤਰ ਗਈਆਂ। ਬਿੰਨੀ ਬੋਲੀ, ਐਂ ਕਿਵੇਂ ਸਮਝ ਲਵਾਂ, ਪਤਾ ਕਿੰਨਾ ਬੋਲੀ ਮੈਨੂੰ। ਮੇਰੀ ਮੰਮੀ ਵੀ ਤੈਨ ਤੇਰੀ ਮਾਂ ਵਰਗੀ ਹੀ ਹੈ। ਤੇਰੇ 'ਤੇ ਪਤਾ ਕਿ ਨਹੀਂ ਕਿਉਂ ਅਸਰ ਨਹੀਂ ਹੁੰਦਾ, ਢੀਠ ਹੋ ਪਈ ਐ ਤੂੰ ਤਾਂ। ਸਿਮਰਨ ਹਲਕੀ ਜਿਹੀ ਮੁਸਕਰਾਉਂਦੀ ਹੋਈ ਬੋਲੀ, ਹੋਣਾ ਪੈਂਦਾ, ਤੂੰ ਵੀ ਹੋ ਜਾਏਂਗੀ, ਚੰਗੀ ਰਹੇਂਗੀ ਇੱਕ ਦਿਨ ਨਾ ਇੱਕ ਦਿਨ ਤਾਂ। ਇੰਨੇ ਨੂੰ ਸਿਮਰਨ ਨੂੰ ਆਪਣੀ ਮੰਮੀ ਦੀ ਆਵਾਜ਼ ਕੰਨੀਂ ਪਈ, ਸਿਮਰਨ ਆ ਜਾ, ਛੇਤੀ ਕਰ। ਚੱਲ ਠੀਕ ਹੈ ਬਿੰਨੀ, ਜਾਂਦੀ ਹਾਂ, ਬਾਅਦ 'ਚ ਗੱਲ ਕਰਦੇ ਹਾਂ। ਬਿੰਨੀ, ਚੱਲ ਠੀਕ ਹੈ, ਨਹੀਂ ਤਾਂ ਤੇਰੀ ਖੜੂਸ ਮਾਂ ਆ ਜੂਗੀ। ਸਿਮਰਨ, ਚੱਲ ਤੂੰ ਮੇਰੀ ਮੰਮੀ ਨੂੰ ਕੁਝ ਨਾ ਬੋਲਿਆ ਕਰ, ਐਵੇਂ ਨਹੀਂ ਸੋਚਦੇ ਹੁੰਦੇ, ਅੱਗੇ ਤੋਂ ਧਿਆਨ ਰੱਖੀਂ। ਬਿੰਨੀ ਤੇ ਸਿਮਰਨ ਦੋਵਾਂ ਨੇ ਆਪਣੇ ਆਪਣੇ ਘਰੀਂ ਜਾਂਦੀਆਂ ਰਹੀਆਂ। ਸਿਮਰਨ ਘਰ ਆ ਕੇ ਮੰਮੀ ਨੂੰ ਬੋਲਦੀ ਹੈ, ਹਾਂ ਮਾਤੇ ਫਰਮਾਓ। ਮੰਮੀ, ਨਾ ਤੈਨੂੰ ਅਕਲ ਕਦੋਂ ਆਊਗੀ? ਦਿਨੋਂ ਦਿਨ ਵੱਡੀ ਵਧੀ ਦੀ ਜਾਂਦੀ ਐ, ਦਿਮਾਗ ਤਾਂ ਵਧਾ ਲਾ। ਕਿੱਥੇ ਕਿੱਥੇ ਗੌਰ ਰੱਖੂੰ ਮੈਂ ਤੇਰੀ। ਆਹ ਦੇਖ ਆਟਾ ਨੰਗਾ, ਅੱਗ ਲੱਗੀ ਸੀ ਜਿਉਂ ਨੰਗਾ ਰੱਖ ਗਈ। ਕਿਸੇ ਚੀਜ਼ ਉੱਪਰ ਕੱਪੜਾ ਨਹੀਂ ਦਿੰਦੀ, ਪੰਜਾਹ ਵਾਰੀ ਸਮਝਾ ਦਿੱਤਾ। ਸਿਮਰਨ ਹੱਸਦੀ ਜਾ ਰਹੀ ਸੀ। ਦਾਦੀ, ਦੇਖ ਕਿਵੇਂ ਦੰਦ ਕੱਢੀ ਜਾਂਦੀ ਹੈ, ਇਹਨੂੰ ਸ਼ਰਮ ਸ਼ੁਰਮ ਹੈ ਕੋਈ? ਕੁਛ ਕਹਿ ਲਾ, ਇਹਨੇ ਕਿਹੜਾ ਸੁਧਰਨਾ। ਸਿਮਰਨ, ਦੇਖ ਲਓ ਮੈਂ ਢੱਕ ਦਿੱਤਾ, ਫਿਰ ਵੀ ਜੇਕਰ ਤੁਹਾਡੇ ਕੋਲੇ ਵਾਧੂ ਨੇ ਤਾਂ ਬੋਲੀ ਜਾਓ, ਜਿੰਨਾ ਪ੍ਰਸ਼ਾਦ ਵੰਡਣਾ ਹੈ ਵੰਡੀ ਜਾਓ। ਦਾਦੀ ਅਤੇ ਮਾਂ ਦੋਵਾਂ ਹੱਸਦੀਆਂ ਪਈਆਂ ਵੀ ਇਹਦਾ ਕੁਝ ਨਹੀਂ ਹੋਣਾ। ਸਿਮਰਨ ਦੋਨਾਂ ਦੇ ਚਿਹਰੇ ਨੂੰ ਹੱਸਦੇ ਹੱਸਦੇ ਤੱਕਦੀ ਹੈ ਅਤੇ ਸਿਮਰਨ ਦੀਆਂ ਅੱਖਾਂ ਵਿੱਚੋਂ ਰੌਣਕ ਆ ਜਾਂਦੀ ਹੈ। ਰੱਬ ਦਾ ਸ਼ੁਕਰੀਆ ਅਦਾ ਕਰਦੀ ਹੈ ਕਿ ਕਿੰਨਾ ਸੋਹਣਾ ਮੇਰਾ ਦਾਦੀ ਅਤੇ ਮਾਂ ਦਾ ਮੂੰਹ। ਜਦੋਂ ਹੱਸਦੀਆਂ ਨੇ ਮੰਮੀ ਥੋੜ੍ਹੇ ਜਿਹੇ ਦੰਦ ਦਿਖਦੇ ਹਨ, ਦਾਦੀ ਖੁੱਲ੍ਹ ਕੇ ਹੱਸਦੀ ਹੈ। ਸਿਮਰਨ ਨੂੰ ਲੱਗਦਾ ਜਿਵੇਂ ਕੁੱਲ ਕਾਇਨਾਤ ਹੱਸਦੀ ਹੁੰਦੀ ਹੋਵੇ। ਸਿਮਰਨ ਦੀਆਂ ਅੱਖਾਂ ਵਿੱਚ ਇੱਕਦਮ ਪਾਣੀ ਭਰ ਜਾਂਦਾ ਹੈ ਮਾਂ ਅਤੇ ਦਾਦੀ ਦੀ ਖੁਸ਼ੀ ਦੇਖ ਕੇ। ਰੱਬਾ ਐਵੇਂ ਹੀ ਰਹੇ ਕਹਿ ਕੇ ਅੰਦਰ ਚਲੀ ਜਾਂਦੀ ਹੈ।
ਸਿਮਰਨ ਦੇ ਘਰ ਹਮੇਸ਼ਾ ਰੌਣਕ ਲੱਗੀ ਰਹਿੰਦੀ ਸੀ। ਇਸ ਦਾ ਕਾਰਨ ਸੀ ਕਿ ਸਿਮਰਨ ਜੋ ਕਿ ਹਮੇਸ਼ਾ ਕੁਝ ਨਾ ਕੁਝ ਕਰਦੀ ਰਹਿੰਦੀ ਸੀ। ਬਿੰਨੀ ਵੀ ਬਹੁਤ ਚੰਗੀ ਕੁੜੀ ਸੀ, ਪਰ ਕਈ ਵਾਰੀ ਗੁੱਸਾ ਹੋ ਜਾਂਦੀ ਸੀ। ਉਸ ਦੀ ਸ਼ਿਕਾਇਤ ਇਹੀ ਹੁੰਦੀ ਸੀ, ਮੰਮੀ ਵੀਰ ਜ਼ਿਆਦਾ ਪਿਆਰ ਮੰਮੀ ਵੀਰ ਨੂੰ ਜ਼ਿਆਦਾ ਪਿਆਰ ਕਰਦੇ ਆ। ਸਿਮਰਨ ਅਤੇ ਬਿੰਨੀ ਇਕੱਠੇ ਹੀ ਖੇਡਦੀਆਂ ਹੁੰਦੀਆਂ ਸੀ, ਲੜਦੀਆਂ ਵੀ ਬਹੁਤ ਸੀ, ਪਰ ਗੱਲ ਵੀ ਇੱਕ ਦੂਜੇ ਨੂੰ ਦੱਸੇ ਬਿਨਾਂ ਨਹੀਂ ਸੀ ਰਹਿ ਸਕਦੀਆਂ ਉਹ। ਮੰਮੀ: ਚੱਲ ਸਿਮਰਨ, ਨਲਕਾ ਗੇੜ, ਕੱਪੜੇ ਧੋਣੇ ਆ। ਸਿਮਰਨ: ਹਾਂ ਹਾਂ ਪਤਾ ਮੈਨੂੰ, ਐਤਵਾਰ ਨੂੰ ਵੀ ਵਿਹਲੇ ਨਹੀਂ ਰਹਿਣ ਦਿੰਦੇ, ਤਿਆਰ ਕਰਕੇ ਰੱਖਦੇ ਆ ਹਰ ਕੰਮ। ਮਾਤੇ ਖੂਨ ਪੀ ਲੈ ਬੱਚੇ ਕਾ, ਕਹਾਂ ਸੇ ਪੀਣਾ ਪਸੰਦ ਕਰੋਗੇ, ਜਹਾਂ ਸੇ ਪੀ ਲਓ ਸਾਰੇ ਕਾ ਸਾਰਾ। ਅੰਮਣੀ ਆਪਣੇ ਮੰਮੀ ਵੱਲ ਬਾਂਹ ਕਰਦੇ ਹੋਏ ਬੋਲੀ। ਮੰਮੀ ਹੱਸਦੀ ਹੋਈ, ਜੈ ਵੱਡੀ ਕਮਲੀ, ਲਿਆ ਪੀਵਾਂ। ਸਿਮਰਨ: ਮਾਤੇ ਬਿਮਾਰ ਹੋ ਜਾਏਂਗੀ। ਮੰਮੀ: ਪਾਣੀ ਗੇੜ ਦੇ ਪੁੱਤ, ਧੁੱਪ ਚੜ੍ਹ ਜੂਗੀ ਫਿਰ, ਜਲਦੀ ਕਰ, ਬਾਹਲਾ ਨਾ ਬੋਲ। ਦੋਵੇਂ ਮਾਵਾਂ ਧੀਆਂ ਗੱਲਾਂ ਕਰਦੇ ਕਰਦੇ ਕੱਪੜੇ ਧੋ ਰਹੀਆਂ ਸੀ। ਸਿਮਰਨ ਸੋਚ ਰਹੀ ਸੀ, ਜਲਦੀ ਖਤਮ ਹੋਵੇ ਤਾਂ ਟੀਵੀ ਦੇਖਾਂ। ਕਾਫੀ ਸਮਾਂ ਪਾਣੀ ਗੇੜਦੇ ਗੇੜਦੇ ਸਿਮਰਨ ਥੱਕ ਗਈ। ਉਹ ਸ਼ਰਾਰਤ ਸੋਚ ਰਹੀ ਸੀ, ਕੀ ਕਰਾਂ, ਸ਼ਾਂਤੀ ਚੰਗੀ ਨਹੀਂ ਲੱਗਦੀ। ਅਚਾਨਕ ਸਿਮਰਨ ਨਲਕਾ ਗੇੜਦੇ ਗੇੜਦੇ ਤਿੱਖੀ ਜਿਹੀ ਆਵਾਜ਼ ਕਰਕੇ ਬੋਲਣ ਲੱਗਦੀ ਹੈ, ਬਚਾਓ ਬਚਾਓ, ਮੰਮੀ ਮੇਰਾ ਖੂਨ ਪੀ ਜਾਏਗੀ ਸਾਰਾ। ਮੰਮੀ ਬੋਲੀ, ਚੁੱਪ ਕਰ ਜਾ, ਲੋਕ ਕੀ ਕਹਿਣਗੇ, ਪਤਾ ਨਹੀਂ ਕੀ ਕਰਦੇ ਆ ਕੁੜੀ ਨੂੰ। ਸਿਮਰਨ: ਆਹੋ, ਤੁਸੀਂ ਇੰਨਾ ਕੰਮ ਕਰਾਓ, ਅਸੀਂ ਚੂੰ ਵੀ ਨਾ ਕਰੀਏ। ਸਿਮਰਨ ਫਿਰ ਜ਼ੋਰ ਦੀ ਬੋਲਦੀ ਹੈ, ਬੱਚਾ ਬਚਾਓ, ਮੰਮੀ ਖੂਨ ਪੀ ਜਾਏਗੀ। ਸਾਹਮਣੇ ਘਰ ਵਾਲੀ ਚਾਚੀ ਜਲਦੀ ਨਾਲ ਚੁੰਨੀ ਠੀਕ ਕਰਦੇ ਹੋਏ ਆਉਂਦੀ ਹੈ। ਸਿਮਰੀ ਸਿਮਰਨ ਉਸ ਨੂੰ ਦੇਖ ਕੇ ਇੱਕਦਮ ਚੁੱਪ ਕਰ ਜਾਂਦੀ ਹੈ, ਢਿੱਲਾ ਜਿਹਾ ਮੂੰਹ ਕਰਕੇ ਖੜ੍ਹ ਜਾਂਦੀ ਹੈ। ਚਾਚੀ ਜਲਦੀ ਨਾਲ ਬੋਲੀ, ਕੀ ਹੋ ਗਿਆ ਕੁੜੀ ਨੂੰ? ਮੰਮੀ: ਕੁਝ ਨਹੀਂ, ਐਵੇਂ ਭੌਂਕਦੇ ਆ, ਕੰਮ ਨਾ ਕਰਨ ਦੇ ਬਹਾਨੇ। ਮੰਮੀ ਹੱਸਦੇ ਹੱਸਦੇ ਬੋਲੀ। ਚਾਚੀ: ਮੈਨੂੰ ਲੱਗਿਆ ਕਰੰਟ ਲਗਾ ਲਿਆ ਹੋਣਾ ਗਾ, ਮੈਂ ਤਾਂ ਭੱਜੀ ਆਈ ਸੀ, ਜੈ ਵੱਡੀ ਦੀ, ਡਰਾ ਕੇ ਰੱਖਤਾ। ਸਿਮਰਨ: ਚਾਚੀ ਦੇਖੋ, ਸਵੇਰੇ ਦੇ ਕੰਮ ਕਰਵਾ ਰਹੇ ਆ, ਉੱਤੋਂ ਬੋਲਣ ਵੀ ਨਹੀਂ ਦਿੰਦੇ। ਅੱਜ ਮੈਨੂੰ ਕਹਿੰਦੀ ਤੂੰ ਮੈਨੂੰ ਪਾਣੀ ਦੇ, ਮੈਂ ਤੇਰਾ ਖੂਨ ਪੀਊਂ। ਉਹ ਦਾਦੀ ਮਾਂ ਮੇਰੀ ਮਹਾਨ, ਉਹਨੂੰ ਹੋਰ ਕੋਈ ਕੰਮ ਨਹੀਂ ਹੈਗਾ, ਦੋ ਬਾਲਟੀਆਂ ਕਾਲੇ ਭਾਂਡੇ ਸਾਫ਼ ਕਰਨ 'ਤੇ ਹੀ ਡੋਲ੍ਹ ਲਈਆਂ। ਇਹਨਾਂ ਦੋਵਾਂ ਨੇ ਗੈਂਗ ਬਣਾਈ ਹੋਈ ਹੈ ਐਤਵਾਰ ਨੂੰ ਬੱਚਿਆਂ ਨੂੰ ਤੰਗ ਕਰਨ ਦੀ। ਦਾਦੀ ਮੱਥੇ 'ਤੇ ਤਿਉੜੀਆਂ ਪਾ ਕੇ, ਆਹੋ ਤੈਨੂੰ ਤਾਂ ਲੱਗਣਾ ਹੀ ਹੈ। ਨਾ ਰੋੜਿਆ ਕਰੋ ਖਾ ਖਾ ਕੇ, ਪਾਣੀ ਪੀ ਪੀ ਕੇ ਗਲਾਸ ਰੋੜ੍ਹ ਦਿੰਦੇ ਹੋ, ਸੁੱਟੀ ਜਾਂਦੇ ਹੋ। ਸਿਮਰਨ: ਦੇਖ ਚਾਚੀ ਕਿਵੇਂ ਕਰੰਟ ਮਾਰਦੀ ਆ ਹਜ਼ਾਰ ਵਾਟ ਦਾ। ਮੰਮੀ: ਚੱਲ ਜ਼ਬਾਨ ਘੱਟ ਚਲਾ, ਕੰਮ ਕਰ ਲਾ। ਸਿਮਰਨ: ਦੇਖ ਚਾਚੀ ਧਮਕੀ ਦਿੰਦੀ ਆ, ਤੇਰੇ ਸਾਹਮਣੇ ਦੇਖ ਤੇਰੇ ਜਾਣ ਪਿੱਛੋਂ ਕੀ ਕਰਦੀਆਂ ਹੋਣਗੀਆਂ ਮੇਰੇ ਨਾਲ। ਬੇਰਹਿਮ ਮਾਤੇ, ਰਹਿਮ ਕਰੋ ਬੱਚੇ ਪੇ, ਛੱਡ ਦਿਓ ਮੇਰਾ ਸੀਰੀਅਲ ਨਿਕਲੀ ਜਾਂਦਾ, ਪਾਪ ਲੱਗੂਗਾ ਤੁਹਾਨੂੰ। ਫੇਰ ਸਾਰੇ ਹੱਸਦੇ ਨੇ। ਚਾਚੀ: ਨਾ ਭਾਈ ਸਿਮਰਨ, ਤੇਰੇ ਨਾਲ ਜੀਅ ਲੱਗਿਆ ਰਹਿੰਦਾ। ਤੇਰਾ ਚਾਚਾ ਲੱਭਦਾ ਸੀ ਤੈਨੂੰ, ਕੰਡਾ ਵਜਵਾ ਕੇ ਲੈ ਆਇਆ ਸੀ ਖੇਤੋਂ, ਕਿਸੇ ਤੋਂ ਨਹੀਂ ਕਢਾਉਂਦਾ ਉਹ।
ਕੋਈ ਬੁਲਾ ਕੇ ਲੈ ਗਿਆ ਆਊਗਾ ਉਹਨੂੰ। ਸਿਮਰਨ: ਹਾਂ ਚਾਚੀ, ਸਭ ਪਤਾ ਮੈਨੂੰ। ਅੱਜ ਤਾਂ ਸੂਈ ਚੁਭਾਊਂ ਆਉਣ ਦੇ। ਪਿਛਲੀ ਵਾਰ ਮੈਨੂੰ ਰਿਸ਼ਵਤ ਦਿੱਤੀ ਸੀ ਉਸਨੇ ਕਿ ਸ਼ਾਮ ਨੂੰ ਤੈਨੂੰ ਟੌਫੀਆਂ ਲਿਆ ਕੇ ਦਊਂਗਾ, ਹਜੇ ਤੱਕ ਨਹੀਂ ਲਿਆ ਕੇ ਦਿੱਤੀਆਂ। ਚਾਚੀ ਹੱਸਦੇ ਹੋਏ, ਚੱਲ ਉਹ ਉਹਦੇ ਨਾਲ ਲਿਬੜੀ। ਸਾਰਾ ਪਰਿਵਾਰ ਐਵੇਂ ਹੀ ਹੱਸਦਾ ਮੁਸਕਰਾਉਂਦਾ ਰਿਹਾ ਜਿਵੇਂ ਕਿਸੇ ਛੋਟੇ ਜਿਹੇ ਬਾਗ ਵਿੱਚ ਮੁਸਕਰਾਉਂਦੇ ਹੋਣ। ਸਾਰੇ ਹੱਸਦੇ ਨੱਸਦੇ ਰਹੇ। ਕੁਝ ਸਮਾਂ ਪਿੱਛੋਂ ਚਾਚੀ ਪਤਲੀ ਜਿਹੀ ਸੂਈ ਲੈ ਕੇ ਆਉਂਦਾ ਚਾਚਾ। ਸਿੰਮੂ, ਸਿੰਮੂ, ਆ ਪੁੱਤ ਦੇਖ ਕਰਾਂ। ਸਿਮਰਨ: ਜਮਾਂ ਨਹੀਂ, ਇੱਕਦਮ ਨਹੀਂ ਨਹੀਂ, ਤੁਸੀਂ ਕੌਣ, ਮੈਂ ਜਾਣਦੀ ਨਹੀਂ ਤੁਹਾਨੂੰ। ਚਾਚਾ: ਇਹ ਕੀ ਗੱਲ ਹੋਈ, ਸਿੱਧਾ ਹੀ ਮੁੱਕਰ ਗਿਆ ਪੁੱਤ। ਸਿਮਰਨ: ਹੋਰ ਕੀ ਕਰਾਂ, ਲੋਭ ਝੂਠ ਬੋਲ ਕੇ ਕੰਮ ਕਰਾ ਕੇ ਤੁਸੀਂ ਤੁਰ ਜਾਂਦੇ ਹੋ। ਚਾਚਾ: ਭੁੱਲ ਗਿਆ ਪੁੱਤ, ਕੱਲ੍ਹ ਨੂੰ ਪੱਕਾ। ਸਿਮਰਨ: ਨਹੀਂ, ਅੱਜ ਹੀ, ਨਾਲ ਚੂਰਨ ਦੀਆਂ ਪਾਈਪਾਂ ਵੀ। ਮੰਮੀ: ਖਵਾਵਾਂ ਤੈਨੂੰ ਅੱਗ ਸਵਾਹ, ਐਵੇਂ ਤੂੰ ਤਾਂ ਭੁੱਖੀ ਮਰਦੀ ਐ। ਰਣਜੀਤ ਲੋੜ ਨਹੀਂ ਕੁਝ ਲਿਆ ਕੇ ਦੇਣ ਨੂੰ। ਚਾਚਾ: ਭਾਬੀ ਤੈਨੂੰ ਕੀ, ਮੇਰੀ ਤੇ ਪੁੱਤ ਦੀ ਗੱਲ ਐ। ਸਿਮਰਨ ਸੂਈ ਫੜਦੇ ਹੋਏ ਬੈਠਦੇ-ਬੈਠਦੇ ਹੌਲੀ ਜਿਹੀ ਬੋਲੀ, ਦੇਖਿਆ ਮਾਰਿਆ ਕਰੰਟ, ਮੈਂ ਤਾਂ ਹੀ ਜਾਣ ਕੇ ਬੋਲਦੀ ਸੀ ਬਈ ਆਪੇ ਆਵੇਗੀ ਭੱਜੀ ਭੁੱਖੇ ਚਾਚੇ ਨੂੰ ਕੋਠੇ ਵਾਲੀ, ਮੇਰੇ ਪੰਜ ਰੁਪਏ ਨਾਲ। ਚਾਚਾ ਭਤੀਜੀ ਦੋਵੇਂ ਸਿਰ ਜੋੜ ਕੇ ਹੱਸਦੇ ਰਹੇ। ਕੰਡਾ ਵੀ ਕੱਢਿਆ ਗਿਆ। ਸਿਮਰਨ ਕੰਡੇ ਨੂੰ ਆਪਣੇ ਹੱਥ ਵਿੱਚ ਹੀ ਰੱਖਦੀ, ਚਾਚਾ ਦੇਖੀਂ ਝੱਟ। ਸਿਮਰਨ ਥੋੜ੍ਹਾ ਜਿਹਾ ਉੱਚੀ ਬੋਲਦੀ ਹੈ, ਚਾਚਾ ਤੇਰਾ ਕੰਡਾ ਮੇਰੇ ਨਾਲ ਕੋਲ ਹੀ ਰਹੇਗਾ। ਚੁੱਪ ਕਰਕੇ ਹੁਣੇ ਲਿਆ ਕੇ ਦੇ ਮੇਰਾ ਸਮਾਨ, ਨਹੀਂ ਤਾਂ ਵਾਪਸ ਤੇਰੇ ਪੈਰ ਵਿੱਚ ਪਾ ਦੇਵਾਂਗੀ ਇਹ ਕੰਡਾ। ਮੰਮੀ ਫਿਰ ਬੋਲੀ, ਫਿਰ ਜ਼ੋਰ ਦੀ ਬੋਲਦੀ ਹੈ, ਦੇਖਗਾ ਭੁੱਖ ਮਰਦੀ ਐ, ਅੱਜ ਨਹੀਂ ਰਣਜੀਤ ਖਹਿੜਾ ਛੱਡਦੀ ਤੇਰਾ, ਅੱਗ ਦੇ ਇਹਨੂੰ ਅੱਗ। ਸਿਮਰਨ ਹੱਸਦੇ ਹੋਏ ਬੋਲਦੀ ਹੈ, ਦੇਖਿਆ ਚਾਚਾ, ਤੈਨੂੰ ਕਿਹਾ ਸੀ ਨਾ ਕਰੰਟ ਮਾਰੂ, ਜਾ ਮਾਫ਼ ਕੀਤਾ ਤੈਨੂੰ, ਆਹ ਲੈ ਆਪਦਾ ਕੰਡਾ। ਕਹਿ ਕੇ ਸਾਰੇ ਹੱਸਦੇ ਹੋਏ ਰਹੇ। ਸਿਮਰਨ ਮੰਮੀ ਦੇ ਮੂੰਹ ਵੱਲ ਦੇਖਦੀ ਹੈ, ਹਮੇਸ਼ਾ ਦੀ ਤਰ੍ਹਾਂ ਬੁੱਲ੍ਹਾਂ ਵਿੱਚ ਹੀ ਥੋੜ੍ਹੇ ਜਿਹੇ ਦੰਦ ਦਿਖਾਉਂਦੇ ਹੋਏ ਚੁੰਨੀ ਸਿਰ ਉੱਤੇ ਰੱਖ ਰਹੀ ਸੀ। ਹੱਸਦੀ ਮਾਂ ਦਾ ਚਿਹਰਾ ਇਉਂ ਲੱਗ ਰਿਹਾ ਸੀ ਜਿਵੇਂ ਉਸ ਦੀਆਂ ਅੱਖਾਂ ਵੀ ਹੱਸ ਰਹੀਆਂ ਨੇ। ਕਾਸ਼ ਇਹ ਸਮਾਂ ਇੱਥੇ ਹੀ ਰੁਕਿਆ ਰਹੇ। ਸਿਮਰਨ ਕੋਲ ਕੁਝ ਪਲ ਖਲੋ ਜਾਂਦੀ ਹੈ। ਸਿਮਰਨ ਨੂੰ ਯਾਦ ਆਉਂਦਾ ਉਹ ਪਲ ਜਿਸ ਦਿਨ ਸਿਮਰਨ ਦੀ ਮੰਮੀ ਦਾ ਝਗੜਾ ਹੋਇਆ ਸੀ ਉਸਦੀ ਤਾਈ ਨਾਲ। ਘਰੇਲੂ ਝਗੜੇ ਵਿੱਚ ਸਿਮਰਨ ਦੀ ਤਾਈ ਨੇ ਸਿਮਰਨ ਦੀ ਮੰਮੀ ਨੂੰ ਮਿਹਣਾ ਮਾਰਿਆ ਸੀ, ਧੀਆਂ ਦੀ ਮਾਂ ਰਾਣੀ, ਬੁਢਾਪੇ ਭਰਦੀ ਪਾਣੀ, ਜਿਸ ਤੋਂ ਸਿਮਰਨ ਦੀ ਮੰਮੀ ਬਹੁਤ ਨਾਰਾਜ਼ ਹੋਈ ਸੀ। ਦੋ ਦਿਨ ਰਹੀ, ਨਾ ਕੁਝ ਖਾਧਾ, ਨਾ ਚੱਜ ਨਾਲ ਕਿਸੇ ਨਾਲ ਗੱਲ ਕੀਤੀ ਚੰਗੀ ਤਰ੍ਹਾਂ। ਸਿਮਰਨ ਨੇ ਉਸ ਦਿਨ ਹੀ ਸੋਚ ਲਿਆ ਸੀ ਕਿ ਕਦੇ ਮੰਮੀ ਨੂੰ ਰੋਣ ਨਹੀਂ ਦੇਣਾ। ਸਿਮਰਨ ਵੀ ਆਪਣੀ ਮੰਮੀ ਨੂੰ ਦੇਖ ਕੇ ਖੁਸ਼ ਰੱਖਣ ਦੇ ਢੰਗ ਤਰੀਕੇ ਲੱਭਦੀ ਰਹਿੰਦੀ ਸੀ, ਕਿਵੇਂ ਨਾ ਕਿਵੇਂ ਮਾਂ ਦੇ ਚਿਹਰੇ ਦੀ ਮੁਸਕਰਾਹਟ ਬਰਕਰਾਰ ਰੱਖੀ ਜਾਏ।
ਸਿਮਰਨ ਕੁਝ ਵੀ ਹੋ ਜਾਵੇ, ਆਪਣੀਆਂ ਹਰਕਤਾਂ ਨਾਲ ਸਾਰਿਆਂ ਦਾ ਮਨ ਪਰਚਾਈ ਰੱਖਦੀ ਸੀ। ਕਈ ਵਾਰ ਜਦ ਹੋਰ ਕੁਝ ਨਾ ਸੁੱਝਦਾ ਤਾਂ ਉਹ ਜਾਣ ਬੁੱਝ ਕੇ ਤਿੱਖੀ ਜਿਹੀ ਆਵਾਜ਼ ਕੱਢ ਕੇ ਜ਼ੋਰ-ਜ਼ੋਰ ਦੀ ਬੋਲਣ ਲੱਗਦੀ, "ਮੰਮੀ, ਮੰਮੂ, ਮੰਮੀ, ਨੀ ਮੰਮੀਏ, ਮੰਮੀਏ।" ਉਸ ਦੀ ਮੰਮੀ ਪੁੱਛਦੀ, "ਹਾਂ?" ਫਿਰ ਸਿਮਰਨ ਜ਼ੋਰ ਦੀ ਹੱਸ ਦਿੰਦੀ, "ਔ ਗਈ, ਔ ਗਈ।" ਪਿੱਛੇ ਹੀ ਮਾਂ ਵੀ ਜ਼ੋਰ ਨਾਲ ਹੱਸਦੀ, "ਚੱਲ ਕਮਲੀ।" ਕਈ ਵਾਰ ਸਿਮਰਨ ਗਾਣਾ ਗਾਉਂਦੀ ਮਾਂ ਨੂੰ ਮੋਢਿਆਂ ਉੱਪਰ ਦੀ ਗਲਵੱਕੜੀ ਪਾ ਕੇ, "ਨੀ ਤੂੰ ਮੇਰੀ ਖੰਡ ਮਿਸ਼ਰੀ, ਲੱਗੇ ਜਾਨ ਤੋਂ ਪਿਆਰੀ।" ਮਾਂ ਪਤਾ ਨਹੀਂ ਕਿਉਂ ਸ਼ਰਮਾ ਜਾਂਦੀ, "ਚੱਲ ਛੱਡ ਪਰੇ ਕਮਲੀ।" ਹੱਸਦੇ-ਹੱਸਦੇ ਬੋਲਦੀ, "ਚੱਲ ਤੇਰਾ ਛਿੱਤਰ ਪੈਣਿਆ ਬੇਸ਼ਰਮ।" ਸਿਮਰਨ ਫਿਰ ਮੁਮਾਈ ਮੁਮਾਈ, ਇੱਕ ਤਾਂ ਤੂੰ ਮੇਰੇ ਤੋਂ ਸ਼ਰਮਾਉਂਦੀ ਵਾਲੀ ਐਂ। ਆਪਣੀ ਮਾਂ ਦੇ ਸਿਰ ਉੱਪਰੋਂ ਚੁੰਨੀ ਦੇ ਕੇ, ਲੈ ਦੇਖਾਂ ਮੰਮੀ ਤੈਨੂੰ ਜਦੋਂ ਸਾਡੇ ਘਰੇ ਆਈ ਸੀ ਕਿਹੋ ਜਿਹੀ ਸੀ। ਦਾਦੀ ਹੱਸਦੀ-ਹੱਸਦੀ ਬੋਲਦੀ, "ਜਾ ਪਰੇ ਬੇਸ਼ਰਮ ਨਾ ਬਈ ਕਿਸੇ ਕੰਮ ਦਾ ਨਹੀਂ ਤੈਨੂੰ, ਲੋਕਾਂ ਦੀਆਂ ਕੁੜੀਆਂ ਦੇਖ ਕਿੰਨੀਆਂ ਸਿਆਣੀਆਂ ਨੇ, ਅੱਖ 'ਚ ਪਾਈਆਂ ਨਹੀਂ ਰੜਕਦੀਆਂ।" ਸਿਮਰਨ, ਕਿਉਂ ਉਹਨਾਂ ਦੇ ਘਰ ਸੁਰਮਾ ਨਹੀਂ ਕੁੜੀਆਂ ਨੂੰ ਅੱਖਾਂ 'ਚ ਪਾਇਆ ਜਾਂਦਾ? ਨਾਲੇ ਤੂੰ ਕਿਉਂ ਦੇਖਦੀ ਆਂ? ਦਾਦੀ, ਤੂੰ ਕੁੜੀਆਂ ਦੇਖਦੀ ਆਂ? ਸਾਰਾ ਪਰਿਵਾਰ ਫੇਰ ਹੱਸਦਾ ਰਹਿੰਦਾ। ਬਿੰਨੀ ਸਿਮਰਨ ਦੇ ਘਰ ਆਉਂਦੀ ਹੈ। ਦੋਵੇਂ ਸਹੇਲੀਆਂ ਗੱਲਾਂ ਕਰਦੀਆਂ। ਗੱਲਾਂ ਕਰਦੇ-ਕਰਦੇ ਬਿੰਨੀ ਨਾਮ ਭੁੱਲ ਜਾਂਦੀ ਹੈ ਜਿਸ ਬਾਰੇ ਗੱਲ ਕਰ ਰਹੀ ਸੀ ਉਸ ਦਾ। ਸਿਮਰਨ ਨੂੰ ਬੋਲਦੀ ਹੈ, ਮੇਰਾ ਪੱਕਾ ਯਾਦ ਨਹੀਂ, ਹੁਣ ਹੀ ਭੁੱਲੀ ਹਾਂ। ਸਿਮਰਨ, ਗੱਲ ਦੱਸਾਂ, ਮੈਂ ਇੱਕ ਦਿਨ ਦਾਦੀ ਦਾ ਨਾਮ ਭੁੱਲ ਗਈ ਸੀ। ਫਿਰ ਮੈਂ ਦਾਦੀ ਨੂੰ ਪੁੱਛਿਆ ਗੁਆਂਢੀਆਂ ਦੀ ਕੁੜੀ ਦਾ ਨਾਮ ਵੀ ਉਹ ਜਾਣਦੀ ਹੈ ਜੋ ਦਾਦੀ ਦਾ। ਮੈਂ ਕਿਹਾ, ਬਾਪੂ ਇਹਨਾਂ ਦੀ ਬੁੜੀ ਦਾ ਨਾਮ ਕੀ ਹੈ? ਬਾਪੂ ਕਿਹੜਾ ਘੱਟ ਸੀ, ਕਹਿੰਦਾ ਉਹੀ ਜਿਹੜਾ ਤੇਰੀ ਦਾਦੀ ਦਾ, ਤੈਨੂੰ ਪਤਾ। ਮੈਂ ਇਕੱਲੀ ਹੀ ਸੀ, ਹੱਸੀ ਗਈ। ਬਾਪੂ ਪੁੱਛਦਾ ਤਾਂ ਦਾਦੀ ਦਾ ਹੀ ਆ। ਬਿੰਨੀ, ਸਿਮਰਨ ਜਾ ਤੂੰ ਤਾਂ ਜਮਾਂ ਪਾਗਲ ਐ, ਦਾਦੀ ਦਾ ਨਾਮ ਕੌਣ ਭੁੱਲਦਾ? ਸਿਮਰਨ, ਮੈਂ। ਉਹ ਨਾਮ ਤਾਂ ਯਾਦ ਸੀ ਪਰ ਅੱਗੇ ਪਿੱਛੇ ਹੋ ਜਾਂਦਾ, ਗੁਰਨਾਮ, ਸੱਚ ਗੁਰਮਾਨ, ਬਾਅਦ ਵਿੱਚ ਯਾਦ ਆਇਆ ਗੁਰਨਾਮ। ਚੱਲ ਇੰਨੀ ਅੱਜ ਕੁਛ ਯਾਦ ਕਰਦੇ ਹਾਂ। ਬਿੰਨੀ, ਮਤਲਬ? ਖਾਸ ਮਤਲਬ। ਚੱਲ ਅੱਜ ਖੇਤ ਚੱਲਦੇ ਹਾਂ, ਅਮਰੂਦ ਲੈ ਕੇ ਆਵਾਂਗੇ। ਬਿੰਨੀ, ਮੇਰੇ ਆਲੀ ਮਾਤਾ ਨਹੀਂ ਮੰਨਦੀ। ਸਿਮਰਨ, ਉਹਨੂੰ ਛੱਡ, ਤੂੰ ਜਾਵੇਂਗੀ? ਬਿੰਨੀ, ਹਾਂ। ਸਿਮਰਨ, ਚਾਚੀ ਨੂੰ ਮੈਂ ਬੋਲਦੀ ਆਂ। ਸਿਮਰਨ ਚਾਚੀ ਨੂੰ ਪੁੱਛ ਲੈਂਦੀ ਹੈ, ਲੇਕਿਨ ਉਸਦਾ ਭਰਾ ਵੀ ਨਾਲ ਜਾਂਦਾ। ਤਿੰਨੇ ਜਾਣੇ ਸਾਈਕਲ ਉੱਪਰ ਚਲੇ ਗਏ ਕਿਉਂਕਿ ਸਿਮਰਨ ਦੇ ਪਾਪਾ ਦੀ ਰੋਟੀ ਵੀ ਖੇਤ ਪਹੁੰਚਾਉਣੀ ਸੀਗੀ। ਪਰ ਰਸਤੇ ਵਿੱਚ ਆਉਂਦੇ ਹੋਏ ਤਿੰਨੋਂ ਜਾਣੇ ਗੱਲਾਂ ਕਰਦੇ ਰਹੇ। ਬਹੁਤ ਜ਼ੋਰ ਦੀ ਪਟਾਕੇ ਦੀ ਆਵਾਜ਼ ਆਈ। ਬਿੰਨੀ, ਲੱਗਦਾ ਉਹਨਾਂ ਦੀ ਸਾਈਕਲ ਦੇ ਟਾਇਰ ਦਾ ਪਟਾਕਾ ਪੈ ਗਿਆ, ਟਿਊਬ ਦਾ ਪਟਾਕਾ ਪੈ ਗਿਆ। ਸੁੱਖ, ਉਹ ਨਹੀਂ, ਟਰਾਂਸਫਰ ਦਾ ਪਟਾਕਾ ਪੈ ਗਿਆ। ਤਿੰਨੋਂ ਜਾਣੇ ਮੂੰਹ ਚੁੱਕੀ ਇੱਧਰ-ਉੱਧਰ ਦੇਖਣ ਲੱਗ ਗਏ, ਪਰ ਜਿਵੇਂ ਹੀ ਸਾਈਕਲ ਉੱਪਰ ਬੈਠਣ ਦੀ ਸੋਚਣ ਲੱਗੇ, ਉਹਨਾਂ ਦਾ ਪਿਛਲਾ ਟਾਇਰ ਖਰਾਬ ਹੋ ਗਿਆ ਸੀ। ਤਿੰਨੇ ਜਾਣੇ ਬਹੁਤ ਡਰ ਗਏ। ਦੋ ਜਾਣਿਆਂ ਨੇ ਸਾਈਕਲ ਚੁੱਕਿਆ, ਇੱਕ ਜਾਣੇ ਨੇ ਅਮਰੂਦ ਫੜੇ। ਕਦੇ ਸਾਈਕਲ ਰੱਖ ਲੈਣ, ਕਦੇ ਚੱਕ ਲੈਣ, ਪਸੀਨੋ-ਪਸੀਨੀ ਹੋ ਗਏ। ਇੰਨੇ ਨੂੰ ਕਿਸੇ ਦੀ ਰੇਹੜੀ ਆ ਗਈ। ਉਸ ਵੀਰ ਦੀ ਰੇਹੜੀ 'ਤੇ ਸਾਈਕਲ ਰੱਖ ਕੇ ਤਿੰਨੋਂ ਮੁਰਝਾਏ ਹੋਏ ਮੂੰਹ ਨਾਲ ਘਰ ਪਹੁੰਚੇ। ਪਰ ਸ਼ੁਕਰ ਕਰੋ ਘਰੇ ਕਿਸੇ ਨੇ ਕੁਝ ਨਹੀਂ ਬੋਲਿਆ ਸੀ।
ਇੱਕ ਦਿਨ ਸਿਮਰਨ ਦੀ ਭੂਆ ਆਉਂਦੀ ਹੈ। ਸਿਮਰਨ ਦੀ ਭੂਆ ਆਉਂਦੀ ਹੈ ਅਤੇ ਸਿਮਰਨ ਦੀ ਮੰਮੀ ਉਹਨਾਂ ਨੂੰ ਗਲਾਸ ਵਿੱਚ ਚਾਹ ਦਿੰਦੀ ਹੈ, ਪਰ ਉਹਨਾਂ ਦੇ ਮੁੰਡੇ ਨੂੰ ਕੌਲੀ ਨਾਲ ਪਿਲਾਉਣ ਲੱਗਦੀ ਹੈ। ਪਰ ਸਿਮਰਨ ਦੀ ਭੂਆ ਬੋਲਦੀ ਹੈ, ਸਾਡੇ ਬੱਚੇ ਕੌਲੇ ਨਾਲ ਚਾਹ ਨਹੀਂ ਪੀਂਦੇ, ਇਹਨਾਂ ਗਲਾਸ ਦੀ ਆਦਤ ਹੈ। ਸਿਮਰਨ ਦੀ ਮੰਮੀ ਡੋਲੂ ਉਸਦੇ ਮੂੰਹ ਨੂੰ ਲਗਾ ਦਿੰਦੀ ਹੈ। ਭੂਆ ਦਾ ਮੁੰਡਾ ਡੋਲੂ ਨਾਲ ਹੀ ਚਾਹ ਪੀਣ ਲੱਗ ਜਾਂਦਾ। ਸਿਮਰਨ ਜ਼ੋਰ-ਜ਼ੋਰ ਦੀ ਹੱਸਦੀ ਹੈ, ਇਹ ਮੇਰੀ ਮੰਮੀ ਦਾ ਇੱਥੇ ਸਭ ਜਾਦੂ ਫੇਲ ਹੋ ਜਾਂਦੇ ਆ। ਸਿਮਰਨ ਦੀ ਮੰਮੀ ਹੱਸਦੀ ਹੋਈ, ਮੈਨੂੰ ਲੱਗਦਾ ਜੇ ਮੈਂ ਬਾਲਟੀ ਮੂੰਹ ਨੂੰ ਲਗਾ ਦੇਵਾਂ, ਇਹ ਉਹ ਵੀ ਪੀ ਲੈਂਦਾ। ਸਿਮਰਨ ਦੀ ਦਾਦੀ ਦੇ ਮੋਤੀਆਂ ਵਰਗੇ ਚਿੱਟੇ ਦੰਦ, ਕਾਲੀਆਂ ਅੱਖਾਂ ਆਪਣੀ ਧੀ ਦੀ ਆਉਣ ਦੀ ਖੁਸ਼ੀ ਵਿੱਚ ਚਮਕ ਰਹੀਆਂ ਸਨ। ਹਾਸੇ ਮਜ਼ਾਕ ਦਾ ਮਾਹੌਲ ਦੇਖ ਕੇ ਉਹ ਹੋਰ ਵੀ ਖੁੱਲ੍ਹ-ਖੁੱਲ੍ਹ ਕੇ ਹੱਸਣ ਲੱਗੀ। ਸਿਮਰਨ ਨੂੰ ਆਪਣੀ ਦਾਦੀ ਇਸ ਤਰ੍ਹਾਂ ਦੇ ਖੁੱਲ੍ਹ ਕੇ ਹੱਸਦੇ ਹੋਏ ਬਹੁਤ ਚੰਗੀ ਲੱਗਦੀ ਸੀ। ਸਿਮਰਨ ਨੂੰ ਕਈ ਵਾਰੀ ਭੋਗ ਬਣਾ ਕੇ ਖਾਣ ਦਾ ਮਨ ਕਰਦਾ। ਗਰਮੀ ਕਾਰਨ ਉਸਦੀ ਮੰਮੀ ਮਨ੍ਹਾ ਕਰਦੀ ਰਹਿੰਦੀ। ਸਿਮਰਨ ਕਿੱਥੇ ਰੁਕਦੀ ਸੀਗੀ। ਇੱਕ ਦਿਨ ਉਸਨੇ ਆਪਣੀ ਮੰਮੀ ਤੋਂ ਚੋਰੀ ਜਲਦੀ-ਜਲਦੀ ਵਿੱਚ ਚਾਹ ਵਾਲੀ ਪਤੀਲੀ ਵਿੱਚ ਹੀ ਪ੍ਰਸ਼ਾਦ ਬਣਾਉਣਾ ਸ਼ੁਰੂ ਕਰਤਾ। ਚੰਗੀ ਤਰ੍ਹਾਂ ਨਜ਼ਰ ਨਹੀਂ ਆਇਆ, ਕਾਹਲੀ-ਕਾਹਲੀ ਵਿੱਚ ਆਟਾ ਜ਼ਿਆਦਾ ਪਾ ਲਿਆ। ਪਤੀਲੀ ਵਿੱਚ ਹੁਣ ਨਜ਼ਰ ਕਿੱਥੋਂ ਆਉਣਾ ਸੀ? ਉੱਤੋਂ ਕੱਚਾ, ਉੱਪਰੋਂ ਪਾਣੀ ਵੀ ਠੰਡਾ ਪਾ ਦਿੱਤਾ। ਹੁਣ ਪ੍ਰਸ਼ਾਦ ਬਣ ਕੇ ਤਿਆਰ ਹੋ ਚੁੱਕਾ ਸੀ। ਪੂਰੀ ਪਤੀਲੀ ਦੀ ਪਤੀਲੀ ਗਲ ਤੱਕ ਭਰ ਗਈ। ਉਸਦੀ ਮੰਮੀ ਵਿਹੜੇ ਵਿੱਚ ਹੀ ਆਵਾਜ਼ ਲਾਉਂਦੀ ਰਹੀ, ਬਣ ਗਿਆ ਵੇ, ਪੈ ਗਈ ਠੰਡ। ਅੰਤਰਯਾਮੀ ਪਤਾ ਨਹੀਂ ਕਿਵੇਂ ਪਤਾ ਲੱਗਿਆ। ਸਿਮਰਨ ਹੈਰਾਨ ਸੀ ਵੀ ਇਹਨੂੰ ਇੰਨੀ ਕਾਹਲੀ ਵਿੱਚ ਮੈਂ ਬਣਾਇਆ, ਇਹਨੂੰ ਕਿਵੇਂ ਪਤਾ ਲੱਗ ਗਿਆ। ਕਾਹਲੀ ਵਿੱਚ ਭੁੱਲ ਜੀ ਭੁੱਲ ਗਈ ਸਿਮਰਨ ਵੀ ਸਮੈਲ ਤਾਂ ਰੁਕਣ ਵਾਲੀ ਨਹੀਂ ਸੀਗੀ। ਮੈਂ ਤਾਂ ਚਾਹੇ ਕਾਹਲੀ 'ਚ ਬਣਾ ਲਿਆ ਸੀ ਅਤੇ ਪਰ ਸਮੈਲ ਚੜ੍ਹ ਗਈ ਸੀ, ਉਹ ਤਾਂ ਮੰਮੀ ਦੇ ਨੱਕ ਤੱਕ ਪਹੁੰਚ ਜਾਊਗੀ। ਜਿਹੜੀ ਸਿਮਰਨ ਹੁਣ ਅੰਦਰ ਫੂਕਾਂ ਮਾਰ-ਮਾਰ ਪਲੇਟ ਵਿੱਚ ਠੰਡਾ ਕਰਕੇ ਖਾਣ ਦੀ ਕੋਸ਼ਿਸ਼ ਕਰ ਰਹੀ ਸੀ, ਜਲਦੀ ਨਾਲ ਪਲੇਟ ਲੈ ਕੇ ਬਾਹਰ ਨਿਕਲੀ, ਲਓ ਮੰਮੀ, ਤੁਸੀਂ ਦੇਖੋ, ਤੁਸੀਂ ਵੀ ਖਾਓ। ਜਦੋਂ ਉਸ ਦੀ ਮੰਮੀ ਨੇ ਪਲੇਟ ਵਿੱਚ ਦੇਖਿਆ ਵੀ ਉਹ ਚਿੱਟੇ ਰੰਗ ਦਾ ਪ੍ਰਸ਼ਾਦ, ਢਿੱਡ ਦੁਖੂਗਾ, ਨਾ ਖਾ, ਜਮਾਂ ਕੱਚਾ ਰੱਖੀ ਬੈਠੀ ਹੈ। ਸਿਮਰਨ ਨਹੀਂ ਮੰਨਦੀ, ਫਿਰ ਵੀ ਖਾਣ ਲੱਗਦੀ ਹੈ, ਪਰ ਉਸਦਾ ਸਵਾਦ ਚੰਗਾ ਨਹੀਂ ਸੀ। ਫਿਰ ਵੀ ਉਹ ਦੋ ਤਿੰਨ ਚਮਚੇ ਖਾ ਹੀ ਲੈਂਦੀ ਹੈ। ਕਦੇ ਆਪਣੀ ਦਾਦੀ ਕੋਲੇ, ਕਦੇ ਮਾਂ ਕੋਲੇ ਪਲੇਟ ਲੈ ਕੇ ਜਾਂਦੀ ਹੈ, ਦੇਖੋ ਦੇਖੋ ਤੁਸੀਂ ਚੰਦ ਚਾੜ੍ਹਿਆ ਇਹ। ਇੱਕ ਤਾਂ ਬੱਚੇ ਨੂੰ ਬਣਾਉਣ ਨਹੀਂ ਦਿੰਦੇ, ਦੂਜਾ ਰੱਬ ਨੂੰ ਕਹਿ ਦਿੰਦੇ ਹੋ ਇਹ ਕੱਚਾ। ਖਾਓ ਖਾਓ, ਇੱਕ ਚਮਚਾ ਖਾ ਕੇ ਦੇਖੋ, ਪਤਾ ਲੱਗੂ ਜਵਾਕ ਦਾ ਕਿਵੇਂ ਦਿਲ ਦੁਖਦਾ। ਸਿਮਰਨ ਦੀ ਮੰਮੀ ਬੋਲਦੀ ਹੈ, ਖੜ੍ਹ ਜਾ, ਤੇਰਾ ਦਿਲ ਮੈਂ ਕਰਦੀ ਹਾਂ ਠੀਕ, ਜਾਂ ਲੈ ਜਾ ਇਹਨੂੰ ਮੱਝਾਂ ਨੂੰ ਸੁੱਟ ਦੇ। ਸਿਮਰਨ ਚੁੱਪ-ਚਾਪ ਕਰਕੇ ਸਾਰਾ ਪ੍ਰਸ਼ਾਦ ਠੰਡਾ ਕਰਕੇ ਮੱਝਾਂ ਨੂੰ ਸੁੱਟ ਦਿੰਦੀ ਹੈ। ਫਿਰ ਲਗਾਤਾਰ ਚਾਰ ਪੰਜ ਦਿਨ ਉਹਨਾਂ ਦੇ ਘਰੇ ਅਤੇ ਗੁਆਂਢੀਆਂ ਵਿੱਚ ਸਿਮਰਨ ਦੇ ਕੀਤੇ ਹੋਏ ਕੰਮ ਦੀ ਤਾਰੀਫ ਹੁੰਦੀ ਰਹੀ। ਸਿਮਰਨ ਵੀ ਖੁਸ਼ ਸੀਗੀ ਪ੍ਰਸ਼ਾਦ ਬਣਾ ਕੇ ਵੀ ਮੇਰੇ ਕੰਮ ਦੀ ਤਾਰੀਫ ਹੁੰਦੀ ਰਹੀ, ਮੈਂ ਆਪਣੇ ਆਪ ਪ੍ਰਸ਼ਾਦ ਬਣਾਇਆ। ਪਰ ਫਿਰ ਸਿਮਰਨ ਨੂੰ ਪਤਾ ਲੱਗ ਗਿਆ ਸੀਗਾ ਵੀ ਕਾਹਲੀ ਦਾ ਕੰਮ ਸੀ, ਪਤੀਲੀ ਵਿੱਚ ਕੁਛ ਵੀ ਮੈਨੂੰ ਨਾ ਨਜ਼ਰ ਪਾਣੀ ਨਹੀਂ ਆਇਆ, ਕਿੰਨਾ ਪਾਣੀ ਪਾਉਣਾ, ਕਿੰਨਾ ਮਿੱਠਾ ਪਾਉਣਾ। ਇਹ ਸੀ ਸਿਮਰਨ ਦੀ ਕਹਾਣੀ। ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ। ਬਚਪਨਾ। ਸਤਿ ਸ਼੍ਰੀ ਅਕਾਲ ਜੀ।